Welcome to A K collection, main ਬਾਜ਼ਾਰ ਕੁਰਾਲੀ। ਕਰ ਲਓ ਚੈੱਕ ਡਿਜ਼ਾਈਨਿੰਗ, ਨਾਈਟ ਸੂਟ ਆ ਗਿਆ, ਬਹੁਤ ਵਧੀਆ ਮਾਲ ਹੈ। ਆ ਲਓ, ਪਜਾਮਾ ਕਰ ਲਓ ਚੈੱਕ, ਠੀਕ ਹੈ ਜੀ। ਸਾਈਜ਼ ਮਿਲੂਗਾ M, L, X L, double X L, ਰੰਗ ਰਹੂੰਗੇ ਪੰਜ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਮਾਲ ਆ ਗਿਆ ਫੁੱਲ। ਆ ਲਓ ਲੇਡੀਜ਼ ਜੀ, ladies night suit, M, L, X L, double three, four, five X L ਤੱਕ।
ਕਿਹੜੇ ਲੇਡੀਜ਼ ਹੈ? ਲੇਡੀਜ਼।
ਆ ਲਓ, ਸਾਈਜ਼ ਕਰ ਲਓ ਚੈੱਕ, ਡਬਲ ਐਕਸਲ, ਆ ਲਓ ਐਲ ਫਾਈਵ ਐਕਸਲ, ਆ ਲਓ ਐਕਸਲ, ਆ ਲਓ ਐਲ, ਸਾਰੇ ਸਾਈਜ਼ ਮਿਲੂਗੇ।
ਆ ਲਓ ਥ੍ਰੀ ਐਕਸਲ।
ਰੇਟ ਕਿੰਨਾ? ਸਿਰਫ ਡਬਲ ਨਾਈਨ, ਡਬਲ ਨਾਈਨ, ਨੜਿਨਵੇਂ ਰੁਪਏ।
ਕਿੰਨਾ? ਸਿਰਫ ਡਬਲ ਨੜਿਨਵੇਂ ਰੁਪਏ।
ਹਾਂਜੀ ਹਾਂਜੀ, ਸਿਰਫ ਨੜਿਨਵੇਂ ਰੁਪਏ ਦਾ ਨਾਈਟ ਸੂਟ। ਆ ਜਾਓ, ਜਲਦੀ ਜਲਦੀ ਪਹੁੰਚੋ ਏ ਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਫੁੱਲ ਸਟਾਕ ਆ ਗਿਆ ਏ ਮਾਲ ਨੂੰ।
ਕਿਆ ਪਲੇਨ ਤੋਂ ਇਲਾਵਾ ਪ੍ਰਿੰਟ ਵੀ ਮਿਲ ਜਾਣੇ ਆ?
ਆ ਲਓ, ਕਲਰ ਵਾਧੂ, ਪਲੇਨ ਤੋਂ ਇਲਾਵਾ ਪ੍ਰਿੰਟ ਵੀ ਦਵਾਂਗੇ ਜੀ। ਨੜਿਨਵੇਂ ਰੁਪਏ ਦਾ, ਨੜਿਨਵੇਂ ਰੁਪਏ ਦਾ ਜੀ, ਓਨਲੀ ਸੌ ਰੁਪਏ ਦਾ, ਸੌ ਦਾ ਨਹੀਂ, ਨੜਿਨਵੇਂ ਦਾ ਜੀ।
ਸਿਰਫ ਨੜਿਨਵੇਂ, ਸੌ ਰੁਪਏ, ਸਿਰਫ ਸੌ ਰੁਪਏ ਪੀਸ।
ਆ ਲਓ, ਕਰੋ ਚੈੱਕ।
ਐਦਾਂ ਨਹੀਂ ਵੀ ਨੜਿਨਵੇਂ ਵਿੱਚ ਟੀ-ਸ਼ਰਟ ਦੇਣੀ ਹੈ, ਨਾ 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 ਨਾ, ਨਾਲ ਪਜਾਮਾ ਵੀ ਦੇਣਾ ਏ।
ਆ ਲਓ, ਨਾਲ ਪਜਾਮਾ ਵੀ ਦੇਣਾ। ਆ ਲਓ ਜੀ, ਨੜਿਨਵੇਂ ਰੁਪਏ ਦਾ ਨਾਈਟ ਸੂਟ, ਕਲਰ ਆ ਗਏ ਫੁੱਲ, ਰੰਗ ਦੇਖ ਲਓ ਕਿੰਨੇ ਰੰਗ ਹੈ, ਮਾਲ ਆ ਗਿਆ ਫੁੱਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਏ ਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਲਿਆ ਪ੍ਰਿੰਟ ਦਿਖਾ ਫਿਰ ਹੁਣ ਪ੍ਰਿੰਟ।
ਲਓ ਜੀ, ਦਿਖਾ ਦਿਓ ਪ੍ਰਿੰਟ।
ਆ ਲਓ ਜੀ, ਕਰੋ ਚੈੱਕ ਪ੍ਰਿੰਟ, ਦੇਖ ਲਓ ਕਿੰਨੇ ਸੋਹਣੇ ਸੋਹਣੇ ਆ। ਖੋਲ ਕੇ ਦਿਖਾਣ ਦੋ ਮੈਨੂੰ, ਖੋਲ ਕੇ ਪੰਜ ਚਾਰ ਸੂਟ ਪ੍ਰਿੰਟ ਦੇ ਤਾਂ। ਆ ਲਓ ਜੀ, ਸਾਈਜ਼ ਕਰੋ ਚੈੱਕ, ਕਿੱਡਾ ਸਾਈਜ਼ ਹੈ ਦੇਖੋ। ਆ ਜਾਊਗਾ ਮੇਰੀਆਂ ਭੈਣਾਂ ਦੇ, ਜਿਹੜੀਆਂ ਭਾਰੀਆਂ ਭੈਣਾਂ, ਆ ਲਓ ਜੀ, ਉਹਨਾਂ ਦੇ ਵੀ ਆਉਂਗਾ। ਆ ਲਓ, ਪਜਾਮੇ ਦਾ ਕਰ ਲਓ ਸਾਈਜ਼ ਚੈੱਕ। ਬਾਜ਼ਾਰ ਦਾ ਰੇਟ ਹੈਗਾ ਪੰਜ ਸੌ, ਛੇ ਸੌ, ਸੱਤ ਸੌ, ਏਕੇ ਕਲੈਕਸ਼ਨ ਦਾ ਨੜਿਨਵੇਂ ਰੁਪਏ ਦਾ, ਓਨਲੀ ਨੜਿਨਵੇਂ। ਆ ਲਓ, ਕਰੋ ਚੈੱਕ ਸਾਈਜ਼, ਨੜਿਨਵੇਂ ਰੁਪਏ ਦਾ ਪਲਾਜੋ ਸੂਟ।
ਸਿਰਫ ਨੜਿਨਵੇਂ ਦਾ।
ਆ ਲਓ, ਕਰੋ ਚੈੱਕ ਪ੍ਰਿੰਟ।
ਇਹ ਸੱਚੀ ਗੱਲ ਹੈ ਇਹ?
ਹਾਂਜੀ ਹਾਂਜੀ, ਸੱਚੀ ਗੱਲ ਹੈ, ਸੇਲ ਲੱਗ ਗਈ ਨੜਿਨਵੇਂ ਰੁਪਏ।
ਐਵੇਂ ਨਾ ਝੂਠ ਬੋਲੀ ਜਿਓ ਕਿਤੇ।
ਸਤਾਈ ਤਰੀਕ ਤੇ ਲੈ ਕੇ ਪੰਜ ਤਰੀਕ ਤੱਕ ਸੇਲ ਹੈ ਓਨਲੀ।
ਵਰਨਾ ਸਤਾਈ ਤੇ
ਫਰੈਸ਼ ਮਾਲ ਹੈ, ਨਵਾਂ ਮੁੱਠੇ ਖੁੱਲ ਰਹੇ ਲੋਕੀ ਪਾਉਂਦੇ ਪਰ ਲੋਕੀ ਪਾਉਂਦੇ ਨ- ਪੁਰਾਣੇ ਮਾਲ ਦੀ ਵੀਡੀਓ, ਏਕੇ ਵਾਲੇ ਨੇ ਪਾਣੀ ਨਵੇਂ ਮਾਲ ਦੀ ਵੀਡੀਓ।
ਪੈਕਿੰਗ ਖੋਲ ਕੇ ਦਿਖਾਓ ਤੁਸੀਂ, ਪੈਕਿੰਗ ਫਰੈਸ਼ ਹੈ।
ਬੈਸਟ ਕੁਆਲਿਟੀ ਦਾ ਮਾਲ ਆ। ਆ ਲਓ, ਕਰ ਲਓ ਚੈੱਕ ਪ੍ਰਿੰਟ, ਜਿਹੜਾ ਪਸੰਦ ਆ ਸਕਰੀਨਸ਼ਾਟ ਮਾਰੀ ਜਾਓ ਵੱਧ ਤੇ ਵੱਧ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਸਿਰਫ ਨੜਿਨਵੇਂ ਰੁਪਏ ਮਾ ਸੇਲ ਲੱਗ ਗਈ ਹੈ।
ਸਿਰਫ ਨੜਿਨਵੇਂ ਰੁਪਏ ਮਾ।
ਮਿਲਣਾ ਕਿਹਨੂੰ ਹੈ? ਮਿਲਣਾ ਉਹਨੂੰ ਹੈ ਜਿਹੜਾ ਕਰੂੰਗਾ ਵੀਡੀਓ ਨੂੰ ਸ਼ੇਅਰ, ਪੇਜ ਨੂੰ ਕਰੂੰਗਾ ਫੋਲੋ। ਏਕੇ ਕਲੈਕਸ਼ਨ ਕੁਰਾਲੀ। ਕਰੋ ਚੈੱਕ ਪ੍ਰਿੰਟ, ਕਰੋ ਚੈੱਕ ਡਿਜ਼ਾਈਨ। ਆ ਲਓ, ਰੰਗ ਨਹੀਂ ਮੁੱਕਣੇ, ਰੰਗ ਬਹੁਤ ਹੈ, ਡਿਜ਼ਾਈਨ ਬਹੁਤ ਹੈ। ਆ ਲਓ, ਚੈੱਕ ਕਰੋ ਡਿਜ਼ਾਈਨਿੰਗ। ਆ ਲਓ, ਇੱਕ ਹੋਰ ਖੋਲ ਦਿੰਦਾ ਪੀਸ, ਵੈਸੇ ਖੋਲਣ ਨੂੰ ਮਨਾ ਕਰਿਆ ਤਾਂ ਕਹਿੰਦੇ। ਆ ਲਓ, ਪਰ ਖੋਲਤਾ, ਬਟਨ ਵਾਲਾ ਵੀ ਕਰਤਾ ਨੜਿਨਵੇਂ ਰੁਪਏ ਦਾ ਬਟਨ ਵਾਲਾ ਨਾਈਟ ਸੂਟ, ਨੜਿਨਵੇਂ ਰੁਪਏ ਦਾ ਨਾਈਟ ਸੂਟ, ਓਨਲੀ ਨੜਿਨਵੇਂ ਰੁਪਏ ਦਾ।
ਬਟਨ ਵਾਲਾ ਵੀ ਨੜਿਨਵੇਂ ਰੁਪਏ ਦਾ। ਆ ਲਓ, ਲਾਈਟ ਕਲਰ ਦਿਖਾਓ।
ਆ ਲਓ, ਲਾਈਟ ਕਲਰ ਕਰੋ ਚੈੱਕ, ਡਾਰਕ ਕਲਰ ਕਰੋ ਚੈੱਕ।
ਗਰਮੀਆਂ ਦਾ ਤੋਹਫਾ, ਸੇਵਾ ਹੀ ਸੇਵਾ, ਕੋਈ ਲੁੱਟ ਨਹੀਂ, ਕੋਈ ਸੁੱਟ ਨਹੀਂ, ਸਿਰਫ ਸੇਵਾ।
ਸੇਵਾ ਹੀ ਸੇਵਾ, ਸਿਰਫ ਸੇਵਾ, ਕੋਈ ਮੇਵਾ ਨਹੀਂ ਲੈਣਾ, ਕੋਈ ਭੇਵਾ ਨਹੀਂ ਲੈਣਾ, ਸਿਰਫ ਸੇਵਾ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ। ਮਾਲ ਆ ਗਿਆ ਫੁੱਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਆ ਲਓ, ਪ੍ਰਿੰਟ ਦੇਖ ਲਓ ਕਿੰਨੇ ਆ ਗਏ। ਆ ਲਓ ਤੁਹਾਡੇ ਸਾਹਮਣੇ।
ਮਾਲ ਆ ਗਿਆ ਬਹੁਤ ਜ਼ਿਆਦਾ, ਭਾਵੇਂ ਗੱਡੀਆਂ ਭਰ ਭਰ ਲੈ ਜਾਓ।
ਸੂਟ ਦਾ ਮੁੱਲ ਨਹੀਂ, ਕੋਈ ਸਿਲਾਈ ਦਾ ਮੁੱਲ ਨਹੀਂ, ਸਿਰਫ ਰੀਲ ਧਾਗੇ ਦਾ ਮੁੱਲ ਹੈ।
ਧਾਗੇ ਦਾ ਮੁੱਲ ਕੱਲਾ। ਆ ਜਾਓ ਜਲਦੀ ਤੋਂ ਜਲਦੀ।
ਧਾਗੇ ਦਾ ਮੁੱਲ ਸਿਰਫ ਨੜਿਨਵੇਂ ਰੁਪਏ।
ਆ ਲਓ, ਪ੍ਰਿੰਟ ਕਰ ਲਓ ਚੈੱਕ। ਨੜਿਨਵੇਂ ਰੁਪਏ, ਨੜਿਨਵੇਂ ਰੁਪਏ, ਨੜਿਨਵੇਂ ਰੁਪਏ, ਨੜਿਨਵੇਂ ਰੁਪਏ।
ਆ ਲਓ,
ਇੱਕ ਜਿਹੜਾ ਤੁਸੀਂ ਪਲਾਜੋ ਸੂਟ ਕਹਿ ਰਹੇ ਤੇ ਢਾਈ ਸੌ ਵਾਲਾ ਮਾਲ ਪਿਆ ਕਿ ਖਤਮ ਹੋ ਗਿਆ ਤੁਹਾਡੇ ਕੋਲ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਉਹ ਵੀ ਮਿਲੂਗਾ। ਇੱਕ ਕੋਟ ਸੈੱਟ ਤੁਹਾਡੇ ਕੋਲ ਸ਼ੋਰਟ ਕਹਿੰਦੇ ਮਾਲ ਮੁੱਕ ਗਿਆ ਤਾਂ ਕੋਟ ਸੈੱਟ ਦਾ ਉਹ ਹੈਗਾ ਕਿ ਨਹੀਂ?
ਸਾਰੇ ਹੈਗੇ, ਤੁਸੀਂ ਦਿਖਾਓ।
ਉਹ ਵਾਹ ਜੀ ਵਾਹ,
ਆਹ ਮਾਲ ਜਾ ਰਿਹਾ ਉੜਦਾ।
ਨੜਿਨਵੇਂ, ਨੜਿਨਵੇਂ, ਨੜਿਨਵੇਂ,
ਓਨਲੀ ਨੜਿਨਵੇਂ ਰੁਪਏ, ਨੜਿਨਵੇਂ ਰੁਪਏ, ਨੜਿਨਵੇਂ ਰੁਪਏ।
ਨੜਿਨਵੇਂ ਰੁਪਏ।
ਪੂਰਾ ਸੈੱਟ ਫਰੈਸ਼ ਮਾਲ।
ਆ ਲਓ, ਨੜਿਨਵੇਂ ਰੁਪਏ, ਨੜਿਨਵੇਂ ਰੁਪਏ। ਸਟਾਕ ਕਰ ਲਓ ਚੈੱਕ ਕਿੰਨਾ ਆ ਗਿਆ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਫੋਨ ਨੰਬਰ ਨੋਟ ਕਰ ਲਓ, ਅਠਾਨਵੇਂ ਇੱਕ ਸੰਤਾਲੀ ਸਤਾਹਠ ਅੱਠ ਸੌ। ਕਿਸੇ ਨੇ ਆਨਲਾਈਨ ਮੰਗਾਣਾ, ਆਨਲਾਈਨ ਵੀ ਸਕਰੀਨਸ਼ਾਟ ਖਿੱਚ ਕੇ ਮੰਗਾ ਲਿਓ। ਕਹਿੰਦੇ ਨੜਿਨਵੇਂ ਵਾਲਾ ਮਾਲ ਪੁੱਜਦਾ ਨਹੀਂ, ਘਰੇ ਪੁੱਜਦਾ ਕਰ ਦੂੰਗਾ, ਇੰਨੀ ਗਾਰੰਟੀ ਕਰਦੀ। ਆ ਲਓ, ਚੱਕੋ ਰੰਗ।
ਲਓ ਚੱਕੋ ਨੜਿਨਵੇਂ,
ਆ ਲਓ, ਪਲੇਨ ਵੀ ਮਿਲੂਗਾ, ਪ੍ਰਿੰਟ ਵੀ ਮਿਲੂਗਾ। ਆ ਲਓ, ਕਰੋ ਚੈੱਕ, ਨੜਿਨਵੇਂ ਰੁਪਏ ਦਾ ਓਨਲੀ।
ਗਰਮੀਆਂ ਦੇ ਠੰਡੇ ਝੋਲੇ,
ਆ ਲਓ ਜੀ, ਗਰਮੀਆਂ ਦੇ ਤੋਹਫੇ। ਏਕੇ ਕਲੈਕਸ਼ਨ ਨੇ ਲਾਤੀ ਸੇਲ ਨਵੇਂ ਮਾਲ ਦੀ। ਮੁੱਠੇ ਖੁੱਲ ਰਹੇ ਨਵੇਂ। ਆ ਲਓ, ਰੱਖ ਕਰ ਲਓ। ਆ ਲਓ ਜੀ, ਦੇਖੋ ਡਿਜ਼ਾਈਨਿੰਗ ਆ।
ਓਨਲੀ ਨੜਿਨਵੇਂ, ਨੜਿਨਵੇਂ।
ਆ ਲਓ ਜੀ, ਢਾਈ ਸੌ ਵਾਲਾ ਮਾਲ ਜਿਹੜਾ ਤੁਸੀਂ ਕਹਿ ਰਹੇ ਸੀਗੇ। ਆ ਲਓ ਜੀ, ਆ ਜਾਓ ਇੱਧਰ ਆ ਜਾਓ ਵੀਰ ਜੀ। ਢਾਈ ਸੌ ਵਾਲਾ ਵੀ ਦੇਣਾ ਆਪਾਂ ਨੇ ਪਲਾਜੋ ਸੂਟ ਭੈਣਾਂ ਨੂੰ। ਆ ਲਓ, ਕਰੋ ਸੈੱਟ ਪਲਾਜੋ ਸੂਟ। ਬਾਜ਼ਾਰ ਦਾ ਰੇਟ
ਛੇ ਸੌ ਵਾਲਾ ਸਿਰਫ ਢਾਈ ਸੌ,
ਬਾਜ਼ਾਰ ਦਾ ਰੇਟ ਛੇ ਸੌ, ਸੱਤ ਸੌ, ਸਾਡੇ ਤੇ ਮਿਲਣਾ ਕਿੰਨੇ ਦਾ? ਢਾਈ ਸੌ ਰੁਪਏ ਦਾ।
ਢਾਈ ਸੌ, ਸਿਰਫ ਦੋ ਸੌ ਪੰਜਾਹ ਦਾ, ਢਾਈ ਸੌ ਰੁਪਏ ਦਾ,
ਆ ਲਓ, ਕਰੋ ਚੈੱਕ ਡਿਜ਼ਾਈਨ ਜੀ, ਕਰੋ ਚੈੱਕ। ਬਾਜ਼ਾਰ ਦਾ ਰੇਟ ਪੰਜ ਸੌ, ਸੱਤ ਸੌ, ਏਕੇ ਕਲੈਕਸ਼ਨ ਤੇ ਕਿੰਨੇ ਦਾ?
ਸਿਰਫ ਢਾਈ ਸੌ, ਢਾਈ ਸੌ, ਢਾਈ ਸੌ,
ਸਿਰਫ ਢਾਈ ਸੌ ਰੁਪਏ ਦਾ।
ਢਾਈ ਸੌ, ਢਾਈ ਸੌ, ਢਾਈ ਸੌ। ਮਾਲ ਆ ਗਿਆ ਫੁੱਲ।
ਦੋ ਸੌ ਪੰਜਾਹ, ਦੋ ਸੌ ਪੰਜਾਹ,
ਭੈਣਾਂ ਦੀ ਡਿਮਾਂਡ ਤੇ ਦੁਬਾਰਾ ਰੀਸਟਾਕ ਕਰਤਾ ਆਪਾਂ ਨੇ ਮਾਲ, ਠੀਕ ਹੈ ਜੀ। ਇਹਦੇ 'ਚ ਜਿੰਨਾ ਮਰਜ਼ੀ ਸਟਾਕ ਲੈ ਲਿਓ। ਆ ਲਓ, ਇੱਕ ਨਹੀਂ ਸਟਾਕ ਨਹੀਂ, ਨਿਗਾਹ ਮਰਾ ਦਿਓ ਇੱਕ ਵਾਰ। ਆ ਲਓ, ਭੈਣਾਂ ਕਹਿੰਦੇ ਸਟਾਕ ਨਹੀਂ ਹੈਗਾ। ਆ ਲਓ, ਕਰ ਲਓ check. M L L X L, X L, double X L, double X L, ਠੀਕ ਹੈ ਜੀ। ਮਾਲ ਮਿਲੂਗਾ ਫੁੱਲ। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ। ਬਾਜ਼ਾਰ ਦਾ ਰੇਟ ਹੈਗਾ ਬਾਰਾਂ ਸੌ, ਤੇਰਾਂ ਸੌ, ਏਕੇ ਕਲੈਕਸ਼ਨ ਨੇ ਦੇਣਾ ਕਿੰਨੇ ਦਾ? ਤਿੰਨ ਸੌ ਨੜਿਨਵੇਂ ਰੁਪਏ ਦਾ, ਨਾਲ ਦੁਪੱਟਾ।
ਤਿੰਨ ਸੌ ਨੜਿਨਵੇਂ, ਤਿੰਨ ਸੌ ਨੜਿਨਵੇਂ।
ਤਿੰਨ ਸੌ ਨੜਿਨਵੇਂ ਰੁਪਏ ਦਾ, ਨਾਲ ਦੁਪੱਟਾ ਵੀ ਹੈ। ਵੀ ਸ਼ੇਪ ਡਿਜ਼ਾਈਨ ਆ, ਚੁੰਨੀ ਨਾਲ ਆ।
A one quality
designing ਕਰ ਲਓ ਚੈੱਕ। ਆ ਲਓ, ਕੋਟ ਸੈੱਟ ਕਰੋ ਚੈੱਕ। ਕੋਟ ਸੈੱਟ ਵੀ ਦੇਖੋ ਕਿੰਨੇ ਦਾ?
coat set
ਤਿੰਨ ਸੌ ਨੜਿਨਵੇਂ ਰੁਪਏ ਦਾ ਓਨਲੀ।
ਮਾਰਕੀਟ 'ਚ ਵਿਕਦਾ ਸਾਢੇ ਸੱਤ ਸੌ, ਅੱਠ ਸੌ, ਏਕੇ ਕਲੈਕਸ਼ਨ ਤੇ ਸਿਰਫ ਤਿੰਨ ਸੌ ਨੜਿਨਵੇਂ, ਤਿੰਨ ਸੌ ਨੜਿਨਵੇਂ।
ਮਾਰਕੀਟ 'ਚ ਵਿਕਦਾ ਅੱਠ ਸੌ, ਨੌ ਸੌ, ਏਕੇ ਕਲੈਕਸ਼ਨ ਤਿੰਨ ਸੌ ਨੜਿਨਵੇਂ ਰੁਪਏ ਦਾ। ਆ ਲਓ ਜੀ, ਕਰੋ ਚੈੱਕ। ਆ ਲਓ, ਆ ਕਰੋ ਚੈੱਕ।
ਬਾਜ਼ਾਰ ਦਾ ਰੇਟ ਹੈਗਾ, ਕੋਟ ਸੈੱਟ ਆ ਗਏ, ਕੋਟ ਸੈੱਟ ਬਾਜ਼ਾਰ ਦਾ ਰੇਟ ਹੈਗਾ ਅੱਠ ਸੌ, ਨੌ ਸੌ, ਏਕੇ ਕਲੈਕਸ਼ਨ ਨੇ ਕਰਤਾ ਢਾਈ ਸੌ ਰੁਪਏ ਦਾ ਕੋਟ ਸੈੱਟ।
ਢਾਈ ਸੌ ਦਾ ਕੋਟ ਸੈੱਟ, ਸਿਰਫ ਢਾਈ ਸੌ ਦਾ ਹੈ।
ਢਾਈ ਸੌ ਦਾ ਜੀ, ਢਾਈ ਸੌ ਦਾ।
ਓਕੇ, ਢਾਈ ਸੌ, ਢਾਈ ਸੌ, ਢਾਈ ਸੌ
ਬੁਲਬੁਲ ਦੇ ਬੱਚੇ, ਕੱਪੜਾ ਫ੍ਰੀ, ਸਲਾਈਆਂ ਫ੍ਰੀ, ਸੇਵਾ ਦਾ ਕੰਮ ਕਰਨਾ ਵਾ, ਭੈਣਾਂ ਦੀ ਕਰਨੀ ਆ ਸੇਵਾ। ਆ ਲੋ, ਕਰੋ ਚੈੱਕ, ਮਾਲ ਮਿਲੂਗਾ ਫੁੱਲ। ਇਹ ਤਾਂ ਸੈਂਪਲ ਦਿਖਾ ਰਿਹਾ ਮੈਂ, ਫਿਲਮ ਹਜੇ ਬਾਕੀ ਹੈ। ਆ ਲੋ, ਕਰੋ ਚੈੱਕ, ਟ੍ਰੇਲਰ ਕਰੀ ਜਾਓ ਚੈੱਕ, ਫੁੱਲ ਆ ਗਿਆ ਮਾਲ।
ਓਨਲੀ ਢਾਈ ਸੌ, ਢਾਈ ਸੌ। ਕਿੱਥੇ? ਏਕੇ ਕਲੈਕਸ਼ਨ ਦੇ ਉੱਤੇ।
ਜਲਦੀ ਜਲਦੀ ਆਣਾ ਕਿੱਥੇ ਹੈ? ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਵੱਧ ਤੋਂ ਵੱਧ ਕਰ ਲਓ ਪੇਜ ਨੂੰ ਫੋਲੋ। ਆ ਲਓ, ਇੱਕ ਫਰਾਕ ਸੂਟਾਂ ਦੀ ਭੈਣਾਂ ਦੀ ਮੰਗ ਤੀ ਬਹੁਤ ਜ਼ਿਆਦਾ।
ਆਹਾ ਹਾ ਹਾ, ਇਹ ਤਾਂ ਤੋਹਫਾ ਹੀ ਆ ਗਿਆ।
ਕਰੋ ਚੈੱਕ, ਫਰਾਕ ਨਾਲ ਪਲਾਜੋ ਨਾਲ ਚੁੰਨੀ, ਡਿਜ਼ਾਈਨਿੰਗ ਕਰ ਲਓ ਚੈੱਕ। ਬਾਜ਼ਾਰ ਦਾ ਰੇਟ ਹੈਗਾ ਪੰਦਰਾਂ ਸੌ, ਸੋਲਾਂ ਸੌ, ਏਕੇ ਕਲੈਕਸ਼ਨ ਨੇ ਦੇਣਾ ਚਾਰ ਸੌ ਨੜਿੰਨਵੇਂ ਰੁਪਏ ਫਰਾਕ ਸੂਟ।
ਚਾਰ ਸੌ ਨੜਿੰਨਵੇਂ, ਸਿਰਫ ਚਾਰ ਸੌ ਨੜਿੰਨਵੇਂ ਫਰਾਕ ਸੂਟ, ਜਿਹਦਾ ਬਾਜ਼ਾਰ ਦੇ ਵਿੱਚ ਰੇਟ ਹੈ ਚੌਦਾਂ ਸੌ, ਪੰਦਰਾਂ ਸੌ, ਸਿਰਫ ਚਾਰ ਸੌ ਨੜਿੰਨਵੇਂ।
ਰੰਗ ਦਊਂਗਾ, ਐ ਨਹੀਂ ਹੈਗਾ ਐ ਨਹੀਂ ਹੈਗਾ ਇੱਕ ਪੀਸ ਰੱਖ ਕੇ ਵੀਡੀਓ ਪਾ ਰਹੇ ਆ, ਫੁੱਲ ਸਟਾਕ ਪਿਆ। ਆ ਲਓ, ਸ਼ੀਸ਼ੇ ਮਾਨੂੰ ਦਿਖਾ ਦਿਓ ਰੰਗ ਸਾਰੇ ਹੀ, ਸ਼ੀਸ਼ੇ ਮਾਨੂੰ ਮਾਰ ਦਿਓ ਜ਼ੂਮ, ਕਲਰ ਦੇਖ ਲਓ ਕਿੰਨੇ ਸਾਰੇ ਪਏ ਆ। ਹਰ ਇੱਕ ਫਰੋਕ ਸੂਟ ਦੇ ਵਿੱਚ ਸਾਈਜ਼ ਵੀ ਮਿਲੂਗੇ, M size, L size, X L size, ਤਿੰਨ ਤਿੰਨ ਸਾਈਜ਼ ਹੈ, ਸਾਰੇ ਆਰਟੀਕਲ ਮਿਲੂਗੇ।
ਇੱਕੋ ਰੰਗ ਦੇ ਸਾਰੇ ਸਾਈਜ਼ ਮਿਲ ਜਾਣਗੇ।
ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ ਫਰੋਕ ਸੂਟ ਦਾ, ਇਹ ਕਰੋ ਚੈੱਕ ਡਿਜ਼ਾਈਨਿੰਗ, ਸੇਮ ਫੋਟੋ ਵਾਲਾ ਪੀਸ ਹੈ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਚਾਰ ਸੌ ਨੜਿੰਨਵੇਂ ਰੁਪਏ ਦਾ, ਕਰੋ ਚੈੱਕ ਡਿਜ਼ਾਈਨ, ਨਾਲ ਪਲਾਜੋ ਨਾਲ ਚੁੰਨੀ, ਚਾਰ ਸੌ ਨੜਿੰਨਵੇਂ ਰੁਪਏ ਓਨਲੀ।
ਚਾਰ ਸੌ ਨੜਿੰਨਵੇਂ ਓਨਲੀ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਸੇਮ ਫੋਟੋ ਵਾਲਾ ਮਾਲ ਹੈ। ਆ ਲਓ, ਇੰਸਟਾਗ੍ਰਾਮ ਰੀਲ ਵਾਲਾ ਪੀਸ, ਕਰੋ ਚੈੱਕ ਡਿਜ਼ਾਈਨ। ਕਿੰਨੇ ਦਾ? ਚਾਰ ਸੌ ਨੜਿੰਨਵੇਂ ਰੁਪਏ ਦਾ ਫਰਾਕ ਸੂਟ ਹੈ, ਕੋਈ ਬਾਰਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ, ਚਾਰ ਸੌ ਨੜਿੰਨਵੇਂ ਰੁਪਏ ਦਾ ਦੇਣਾ ਫਰਾਕ ਸੂਟ।
ਚਾਰ ਸੌ ਨੜਿੰਨਵੇਂ, ਚਾਰ ਸੌ ਨੜਿੰਨਵੇਂ, ਓਨਲੀ ਚਾਰ ਸੌ ਨੜਿੰਨਵੇਂ। ਕੋਈ ਲਿਟ ਨਹੀਂ, ਕੋਈ ਕਸੁੱਟ ਨਹੀਂ, ਸਿਰਫ ਗਾਹਕਾਂ ਦੀ ਸੇਵਾ।
ਮਾਲ ਆ ਗਿਆ ਫੁੱਲ। ਆ ਲਓ, ਕਰੋ ਚੈੱਕ, ਵੀ ਸ਼ੇਪ ਵਾਲਾ ਫਰਾਕ ਸੂਟ ਚਾਰ ਸੌ ਨੜਿੰਨਵੇਂ ਰੁਪਏ ਦਾ ਕਰਤਾ, ਨਾਲ ਦੇਣਾ ਪਲਾਜੋ, ਨਾਲ ਦੇਣੀ ਚੁੰਨੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹਰ ਇੱਕ ਸੂਟ ਦੇ ਵਿੱਚ ਸਾਈਜ਼ ਮਿਲੂਗਾ M, L, X L, double X L, ਚਾਰ ਚਾਰ ਸਾਈਜ਼ ਹੈ। ਆ ਲਓ, ਡਿਜ਼ਾਈਨਿੰਗ ਕਰ ਲਓ ਚੈੱਕ।
ਸਾਈਜ਼ ਮਿਲਣਗੇ ਵੱਡੇ ਵੱਡੇ, ਰੇਟ ਕਰਤੇ ਕੋਲ ਕੋਲ।
ਆ ਲਓ, ਕਰੋ ਚੈੱਕ ਡਿਜ਼ਾਈਨ। ਇਹ ਤੋਂ ਇਲਾਵਾ ਇਸ ਸਿਰਫ ਟ੍ਰੇਲਰ ਹੈ, ਡੈਮੋ ਜਿਹਨੂੰ ਕਹਿੰਦੇ ਆ। ਇਹ ਤੋਂ ਇਲਾਵਾ ਫਿਲਮ ਹਜੇ ਬਾਕੀ ਹੈ, ਉਹ ਆ ਕੇ ਦਿਖਣੀ ਕਿੱਥੇ ਹੈ? ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਬਾਣੀਆਂ ਦੀ
ਮੇਨ ਬਾਜ਼ਾਰ ਕੁਰਾਲੀ,
ਭਾਜੀ, ਆਪਣਾ ਫੋਨ ਨੰਬਰ ਵੀ ਦੱਸ ਦਿਓ।
ਹੱਟੀ।
ਅਠਾਨਵੇਂ ਇੱਕ ਸੰਤਾਲੀ ਸਤਾਹਠ ਅੱਠ ਸੌ।
ਡਿਜ਼ਾਈਨਿੰਗ ਦੇਖ ਲਓ, ਕਿੰਨੇ ਸੋਹਣੇ ਸੋਹਣੇ ਪੀਸ ਹੈ, ਸੇਮ ਫੋਟੋਆਂ ਵਾਲਾ ਮਾਲ ਹੈ।
ਇਹਦਾ ਦੱਸੋ ਰੇਟ ਵੀਰ ਜੀ, ਇਹਦਾ ਰੇਟ ਦੱਸੋ। ਇਹਦਾ ਨੌ ਸੌ ਹਜ਼ਾਰ ਰੁਪਏ ਹੋਣਾ।
ਉਹ ਨਹੀਂ ਨਹੀਂ ਜੀ, ਕੋਈ ਨੌ ਸੌ ਨਹੀਂ ਕੋਈ, ਉਹ ਨਹੀਂ ਨਹੀਂ ਨਹੀਂ, ਹਾਈ ਜੈਂਟਲੀ ਕੰਮ ਹੋਇਆ ਵਾ ਗਲੇ ਤੇ ਵੀ ਸ਼ੇਪ ਦਾ।
ਇਹਦਾ ਹਾਈ ਜੈਂਟਲੀ ਸ਼ੇਡ ਹੈ।
ਕਿੰਨੇ ਦਾ? ਚਾਰ ਸੌ ਨੜਿੰਨਵੇਂ ਰੁਪਏ ਦਾ ਦੇਣਾ ਜੀ ਸਿਰਫ,
ਚਾਰ ਸੌ ਨੜਿੰਨਵੇਂ, ਚਾਰ ਸੌ ਨੜਿੰਨਵੇਂ,
ਰੇਟ ਦਾ ਦੇਖ ਲਓ, ਭੁਲੇਖਾ ਤਾਂ ਨਹੀਂ ਹੈਗਾ।
ਚਾਰ ਸੌ ਨੜਿੰਨਵੇਂ ਰੁਪਏ ਦਾ। ਨਹੀਂ ਨਹੀਂ, ਕੋਈ ਭੁਲੇਖਾ ਨਹੀਂ, ਕੋਈ ਕੁਝ
ਡੇਢ ਸੌ
ਸਿਰਫ ਚਾਰ ਸੌ
ਨਹੀਂ ਜੀ।
ਰੁਪਏ ਦੀ ਚੁੰਨੀ ਆ।
ਨੜਿੰਨਵੇਂ, ਚਾਰ ਸੌ ਨੜਿੰਨਵੇਂ, ਚਾਰ ਸੌ ਨੜਿੰਨਵੇਂ ਓਨਲੀ ਏਕੇ ਕਲੈਕਸ਼ਨ, ਮੇਨ ਬਾਜ਼ਾਰ ਜਾਰੀ।
ਇਹ ਤੋਂ ਇਲਾਵਾ ਆਪਾਂ ਦਵਾਂਗੇ ਤੁਹਾਨੂੰ ਪਲਾਜੋ ਸੂਟ। ਆ ਲਓ, ਕਰ ਲਓ ਚੈੱਕ, ਸੇਮ ਫੋਟੋ ਵਾਲਾ ਮਾਲ ਆ, ਸਾਈਜ਼ ਮਿਲੂਗਾ ਛਿਆਲੀ ਸਾਈਜ਼ ਕਰਨੀ ਮਰਾ ਦੋ ਨਿਗਾ, ਛਿਆਲੀ, ਅਠਤਾਲੀ, ਪੰਜਾਹ, ਬਵੰਜਾ, ਠੀਕ ਹੈ ਜੀ, ਇਹ ਕਿੰਨੇ ਦਾ?
ਵੱਡੇ ਵੱਡੇ ਸਾਈਜ਼,
ਤਿੰਨ ਸੌ ਨੜਿਨਵੇਂ ਰੁਪਏ ਦਾ। ਆ ਲਓ, ਕਰੋ ਚੈੱਕ।
ਸਾਈਜ਼ ਵੱਡੇ, ਰੇਟ ਮੰਦੇ।
ਛੋਟੇ, ਵਾਹ ਜੀ ਵਾਹ।
ਭਾਜੀ ਰੇਟ ਦਾ ਤਿੰਨ ਚਾਰ ਐਕਸਲ ਦਾ ਰੇਟ ਵੱਧ ਹੁੰਦਾ।
ਨਹੀਂ ਨਹੀਂ ਨਹੀਂ,
ਸਾਡੇ ਕੋਲ ਘੱਟ ਕਿੰਨਾ ਰਸਤੇ? ਤਿੰਨ ਸੌ ਨੜਿਨਵੇਂ, ਓਨਲੀ ਤਿੰਨ ਸੌ
ਨੜਿਨਵੇਂ।
ਸਿਰਫ
ਆ ਲਓ, ਕਰੋ
ਨੜਿਨਵੇਂ।
ਤਿੰਨ ਸੌ ਨੜਿਨਵੇਂ ਰੁਪਏ, ਇੰਨੇ ਦਾ ਕੱਪੜਾ ਵੀ ਨਹੀਂ ਹੈਗਾ ਆਹ।
ਚੈੱਕ।
ਪੰਜ ਚਾਰ ਐਕਸਲ ਸਾਈਜ਼, ਵੱਡੇ ਸਾਈਜ਼ ਛੋਟੇ ਦਾਮ।
ਐ ਹੀ ਹੈ, ਬਸ ਸੇਵਾ ਕਰਨੀ। ਆ ਲਓ, ਚੱਕੋ ਡਿਜ਼ਾਈਨ। ਆ ਲਓ, ਕਰੋ ਚੈੱਕ ਪ੍ਰਿੰਟ।
ਤੁਸੀਂ ਭਾਜੀ ਕਿਆ ਕਮਾਏ ਜਾਂਦੇ ਨੇ ਵਾ।
ਉਹ ਕਮਾਣਾ ਨਹੀਂ, ਬਸ ਸੇਵਾ ਕਰਨੀ ਗਾਹਕਾਂ ਦੀ।
ਕਮਾਣਾ ਨਹੀਂ ਹੈ, ਸੇਵਾ ਸੇਵਾ ਸੇਵਾ, ਸਿਰਫ ਸੇਵਾ।
ਆ ਲਓ, ਕਰੋ ਚੈੱਕ ਡਿਜ਼ਾਈਨਿੰਗ। ਵੀਡੀਓ ਨੂੰ ਕਰ ਦੋ ਦੱਬ ਕੇ।
ਜੇ ਕਿਸੇ ਨੇ ਹੋਲਸੇਲ ਮਾ ਲੈਣਾ, ਮਿਲ ਜੂਗਾ।
ਹਾਂਜੀ ਹਾਂਜੀ।
ਮਿਲ ਜੂਗਾ, ਮਿਲ ਜੂਗਾ, ਤਾਂ ਵੀ ਮਿਲ ਜੂਗਾ।
ਪੇਜ ਨੂੰ ਕਰ ਲਓ ਫੋਲੋ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਜਲਦੀ ਆਓ, ਜਲਦੀ ਪਾਓ।
ਬਸ।
ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।